ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. POSU-NAMA channel the team ਬਾਰਨ ਪਿੰਡ ਦੇ ਵਿੱਚ ਸ਼ਾਮਲਾਟ 'ਚ ਬਣੀ ਸੱਥ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਇਸ ਸੱਥ ਦੇ ਵਿੱਚ ਪੱਖਾ ਲੱਗਾ ਹੋਇਆ ਹੈ ਔਰ ਇੱਕ ਸ਼ੈੱਡ ਬਣੀ ਹੋਈ ਹੈ ਔਰ ਸ਼ੈੱਡ ਦੇ ਵਿੱਚ ਬਕਾਇਦਾ ਤੌਰ ਤੇ ਬੈਠਣ ਵਾਸਤੇ ਜਿਹੜੇ ਸੀਮੈਂਟ ਦੇ ਹੈ ਉਹ ਬੈਂਚ ਬਣੇ ਹੋਏ ਨੇ। ਮਤਲਬ ਜੇਕਰ ਤੁਸੀਂ ਪਿੰਡਾਂ ਦੇ ਮਾਹੌਲ ਦੇ ਵਿੱਚ ਰਹਿਣਾ ਪਸੰਦ ਕਰਦੇ ਹੋ ਤਾਂ ਇਹੋ ਜਿਹਾ ਸਵਰਗ ਤੁਹਾਨੂੰ ਕਿਤੇ ਵੀ ਨਜ਼ਰ ਨਹੀਂ ਆਉਣਾ। ਏਸੀ ਦੀਆਂ ਹਵਾ ਲੈ ਲੈ ਕੇ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਦੇ ਆਪਾਂ ਸ਼ਿਕਾਰ ਹੋ ਰਹੇ ਹਾਂ, ਇਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਅੱਜ ਇਸ ਸੱਥ ਦੇ ਵਿੱਚ ਇਸ ਪਿੰਡ ਦੀਆਂ ਜੇ ਗੱਲ ਕਰੀਏ ਤੇ ਦੋ ਸੱਥਾਂ ਤਾਂ ਮੈਂ ਦੇਖੀਆਂ ਨੇ। ਇੱਕ ਇਹ ਸੱਥ ਜਿੱਥੇ ਅਸੀਂ ਬੈਠੇ ਹਾਂ, ਇੱਕ ਸੱਥ ਹੈ ਜੀ ਪੁਲੀ ਵਾਲੀ ਸੱਥ। ਅਸੀਂ ਉੱਥੇ ਵੀ ਜਾਵਾਂਗੇ, ਉੱਥੇ ਵੀ ਵੀਰਾਂ ਦੇ ਨਾਲ ਗੱਲਬਾਤ ਕਰਾਂਗੇ। ਔਰ ਇਹ ਜੋ ਤੁਸੀਂ ਦੇਖ ਰਹੇ ਹੋ ਆਲੇ ਦੁਆਲੇ ਇਸ ਸਮੇਂ ਟੀਵੀ ਸਕਰੀਨ ਦੇ ਉੱਪਰ ਨਜ਼ਾਰਾ, ਇਹ ਬਾਰਨ ਪਿੰਡ ਦਾ ਨਜ਼ਾਰਾ ਹੈ ਜੀ। ਇਹ ਦੇਖੋ ਟੋਭਾ ਬਣਿਆ ਹੋਇਆ ਹੈ ਔਰ ਉਹਦੇ ਨਾਲ ਹੀ ਬਿਲਕੁਲ ਸੱਥ ਬਣੀ ਹੋਈ ਹੈ। ਇਹ ਸ਼ਾਮਲਾਟ ਜ਼ਮੀਨ ਸੀਗੀ, ਉਸ ਦੇ ਵਿੱਚ ਬੈਠਣ ਵਾਸਤੇ, ਔਰ ਜਦੋਂ ਜਦੋਂ ਬੈਠਾਂਗੇ ਤਾਂ ਆਲੇ ਦੁਆਲੇ ਦੀ ਸਫਾਈ ਵੀ ਹੋਏਗੀ।
ਇਹ ਪਾਰਕ ਹੈ, ਆਹ ਪਾਰਕ
ਇੱਕ ਬਿਲਕੁਲ ਉਹ ਨਾਲ ਪਾਰਕ ਬਣੀ ਹੋਈ ਹੈ।
ਯੋਗਾ ਹੁੰਦਾ।
ਇੰਨੇ ਖੂਬਸੂਰਤ ਤਰੀਕੇ ਨਾਲ ਪਿੰਡ ਵਾਸੀਆਂ ਨੇ ਸਜਾਇਆ ਹੋਇਆ ਕਿ ਮੇਰੇ ਕੋਲ ਸ਼ਬਦ ਖਤਮ ਹੋ ਗਏ ਨੇ। ਔਰ ਇਹਨਾਂ ਤੋਂ ਅੱਜ ਇਸ ਸੱਥ ਦੀ ਬੈਕਗ੍ਰਾਉਂਡ, ਔਰ ਇੱਕ ਗੱਲ ਹੋਰ ਹੈ ਕਿ ਪੰਜਾਬੀ ਅੱਜ ਕੱਲ ਪ੍ਰਵਾਸੀ ਮਜ਼ਦੂਰਾਂ ਦੇ ਵੱਲੋਂ ਕੱਲ ਇੱਕ ਲੁਧਿਆਣੇ ਦੇ ਵਿੱਚ ਕਤਲ ਕੀਤਾ ਗਿਆ ਹੈ ਔਰ ਉਸ ਨੂੰ ਲੈ ਕੇ ਵੀ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਰਨੇਕ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਸਰ?
ਹਾਂਜੀ, ਬਹੁਤ ਵਧੀਆ ਜੀ।
ਕੀ ਕੰਮ ਕਾਰ ਕਰਦੇ ਹੋ ਸਰ?
ਹੁਣ ਤਾਂ ਜੀ ਹਮ ਠੇਕੇ ਪਰ ਵਿਹਲੇ ਹੀ ਆ।
ਅੱਛਾ ਜੀ, ਫਿਲਹਾਲ ਹੈ। ਅੱਛਾ, ਇਹ ਸੱਥ ਜਿਹੜੀ ਹੈ ਕਿੰਨੇ ਸਾਲ ਪੁਰਾਣੀ ਹੈ ਸਰ?
ਇਹ ਤਾਂ ਜੀ ਸਾਡੇ ਜੰਮਣ ਦੇ ਪਹਿਲਾਂ ਦੀ ਹੈ।
ਅੱਛਾ ਜੀ,
ਇੱਥੇ ਬਾਗੜੀ ਬੈਠੇ ਤੇ ਉਹ ਮਕਾਨ ਪਾਏ ਹੋਏ ਨੇ ਸਰਪੰਚੀ ਵਾਲੀ ਸਾਡੇ ਕੋਲ।
ਹਾਂ, ਅੱਛਾ ਜੀ, ਅੱਛਾ,
ਅਸੀਂ ਉਹਨੂੰ ਕਿਹਾ ਵੀ ਜਗ੍ਹਾ ਛੱਡ ਦੋ, ਤੁਹਾਨੂੰ ਮਕਾਨ ਪਾ ਕੇ ਦੇ ਦਿੰਦੇ ਆ, ਪਾਣੀ ਦੇ ਦਿੰਦੇ ਆ ਤੇ ਲਾਈਟ ਦੇ ਦਿੰਦੇ ਆ।
ਹਾਂ ਹਾਂ ਜੀ, ਹਾਂ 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 ਹਾਂ, ਪਾਰਕ ਬਣਾਤਾ ਜੀ,
ਉਹ ਉੱਥੇ ਪਾ ਕੇ ਅਸੀਂ ਪਾਰਕ ਬਣਾਤਾ। ਹਾਂ, ਇੱਥੇ ਗੁਹਾਰੇ ਦੇ ਗੁਹਾਰੇ ਚਕਾਤੇ, ਇੱਥੇ ਪਾਰਕ ਬਣਾਤੀ।
ਹਾਂ ਹਾਂ ਜੀ, ਹਾਂ ਹਾਂ, ਆਹ ਪਾਰਕ ਦੇ ਵਿੱਚ, ਅੱਛਾ ਜੀ, ਘੁੰਮ ਕੇ ਆਓ, ਕੀ ਬਾਤ ਹੈ, ਕੀ ਬਾਤ ਹੈ,
ਸ਼ਾਮ ਨੂੰ ਯੋਗਾ ਵੀ ਹੁੰਦਾ, ਫੁਆਰੇ ਲੱਗੇ ਹੋਏ। ਹਾਂ, ਫੁਆਰੇ ਲੱਗੇ ਹੋਏ ਨੇ, ਜਾ ਕੇ ਘੁੰਮ ਕੇ ਆਓ, ਤੁਸੀਂ ਮੰਨ ਜਾਓਗੇ ਵੀ ਆਹ ਚੀਜ਼ ਹੈ। ਪੱਖੇ ਲੱਗੇ ਹੋਏ ਨੇ, ਆਹੀ ਚਾਦਰਾਂ ਪਾਈਆਂ ਹੋਈਆਂ ਨੇ।
ਚਾਦਰਾਂ ਪਾਈਆਂ ਨੇ। ਅੱਛਾ, ਅੱਜ ਦੇਖੋ ਕਿ ਲੋਕ ਏਸੀ ਦੇ ਵਿੱਚ ਬੈਠਦੇ ਆ, ਏਸੀ 'ਚ ਬੈਠ ਕੇ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਬਿਮਾਰੀਆਂ ਕਿੰਨੀਆਂ ਲੱਗਦੀਆਂ ਨੇ, ਬਹੁਤ ਲੱਗਦੀਆਂ ਨੇ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਜਦੋਂ ਇਸ ਤਰ੍ਹਾਂ ਦੀ ਠੰਡੀ ਠੰਡੀ ਹਵਾ ਨੈਚੁਰਲ ਦਰਖਤਾਂ ਦੇ ਵਿੱਚ ਬੈਠ ਕੇ ਆਉਂਦੀ, ਸਿਹਤ ਦਾ ਕੁਝ ਹੋਰ ਤਰੀਕਾ ਹੁੰਦਾ।
ਹਾਂ, ਬਹੁਤ ਜ਼ਿਆਦਾ ਫਰਕ ਹੈ ਜੀ।
ਹਾਂ
ਸਾਡੇ ਸਾਡੇ ਇੱਕ ਪਰਲੇ ਪਾਸੇ ਗੁਰਦੁਆਰਾ ਹੈ ਖੜਗ ਬਾਬਾ, ਉੱਥੇ ਵੀ ਜਾ ਕੇ ਦੇਖੋ, ਪਾਰਕ ਲੱਗੇ ਹੋਏ, ਪੱਖੇ ਚੱਲ ਰਹੇ ਨੇ।
ਜੀ, ਹਾਂ, ਬਿਲਕੁਲ ਬਿਲਕੁਲ, ਸ਼ਹੀਦ ਬਾਬਾ ਖਲਕੜ ਜੀ, ਜੈ ਸਿੰਘ ਖਲਕੜ ਜੀ ਦਾ ਜੀ ਜੀ, ਉਹ ਵੀ ਬਹੁਤ ਸੋਹਣਾ ਬਣਿਆ ਹੋਇਆ ਗੁਰਦੁਆਰਾ, ਬਹੁਤ ਵਧੀਆ।
ਹਾਂ ਹਾਂ ਜੀ, ਹਾਂ, ਉੱਥੇ ਉੱਥੇ ਪਾਰਕ ਬਣੀ ਵੀ ਹੈ, ਬਹੁਤ ਸੋਹਣਾ ਜੀ, ਬਹੁਤ ਬਹੁਤ ਪੈਸਾ ਲਾਇਆ।
ਔਰ ਇਸ ਪਿੰਡ ਨੂੰ ਭਾਗ ਲੱਗੇ ਹੋਏ ਨੇ ਉਸ ਗੁਰੂ ਘਰ ਦੇ ਕਰਕੇ।
ਲੱਗੇ ਵੀ ਨਹੀਂ, ਲੱਗੇ ਵੀ ਨਹੀਂ। ਇਹ ਪਿੰਡ ਜੀ ਉਰੇ ਤਾਂ ਪਿੰਡ ਹੋਰ ਪਾਸੇ ਦਾ, ਇਹ ਦੁਬਾਰੇ ਪਿੰਡ ਉਰੇ ਵਸਿਆ।
ਹਾਂ, ਬਸਿਆ। ਇਸ ਦਾ ਪਹਿਲਾ ਨਾਮ ਕੁਝ ਪਤਾ ਹੈ ਕੀ ਹੁੰਦਾ ਸੀਗਾ?
ਪਹਿਲਾਂ ਦਾ ਨਾਂ ਕਹਿੰਦੇ ਕੋਈ ਉਹ ਭਲਾ ਨਾਂ ਸੀ ਜੀ, ਬਰਨਾ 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 ਬਰਨਾ।
ਜੀ ਜੀ, ਹੂੰ,
ਇਹ ਜਿਹੜਾ ਖੜਗ ਬਾਬਾ ਉਰੇ ਪ੍ਰਗਟ ਹੋਇਆ, ਇਹ ਜਦ ਆਪਣਾ ਹੱਲਾ ਚੱਲਾ ਹੋਇਆ, ਇਹ ਅੰਬਾਲੇ ਭੱਜ ਕੇ ਡਰਦਾ ਉਰੇ ਆ ਗਿਆ।
ਜੀ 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 ਹਾਂ
ਉਰੇ ਜਿਹੜਾ ਮੁਸਲਮਾਨ ਆ ਸਮਾਧ ਦਾ ਮਲੇਰਕੋਟਲੇ, ਇਹ ਬੰਦੇ ਨਾਂ ਵਾਸਤੇ ਉਹ ਕੱਲਾ ਸੀ, ਇਹਨਾਂ ਨੇ ਘੇਰ ਲਿਆ।
ਜੀ ਹੂੰ ਜੀ ਹਾਂ,
ਉਹਨਾਂ ਉਹ ਪੰਡਤ ਸੀ ਤਮਾਕੂ ਦੀ, ਹਾਂ, ਉਹਨੂੰ ਕਹਿੰਦੇ ਜਿਹੜੀ ਬਾਹਰ ਦੀ ਹੱਦ ਆ ਇਹਨੂੰ ਬਾਹਰ ਟਪਾ ਦੇ, ਨਹੀਂ ਤੈਨੂੰ ਮਾਰ ਦਾਂਗੇ।
ਤੰਬਾਕੂ ਦੀ ਚੱਕਣ ਵਾਸਤੇ ਉਹਨੂੰ ਕਹਿ ਰਹੇ ਸੀਗੇ। ਹਾਂ ਜੀ, ਅੜ ਗਿਆ ਜੀ ਉਹ ਸਿੰਘ ਸੂਰਮਾ ਅੜ ਗਿਆ।
ਅੜ ਗਿਆ। ਉਹਨੂੰ ਕਹਿੰਦੇ ਐਂ ਕਰੋ, ਜਾਂਦੀ ਵਾਰ ਤੂੰ ਇਸ਼ਨਾਨ ਕਰ ਲਾ।
ਹਾਂ ਹਾਂ ਜੀ ਜੀ
ਲਵੇ ਕੋਈ ਚੱਲ ਵੀ, ਉਹਨੇ ਇਸ਼ਨਾਨ ਕਰਿਆ, ਇਸ਼ਨਾਨ ਕਰਾ ਕੇ ਬੰਨ ਕੇ ਡੰਡਾ ਉਹ ਬਰੋਟੇ ਨਾਲ ਪੁੱਠਾ ਟੰਗ ਦਿੱਤਾ।
ਹਾਂ, ਪੁੱਠਾ ਟੰਗਤਾ।
ਉਹਨੇ ਆਪਣੀ ਜਾਨ ਦਿੱਤੀ ਤੇ ਉਹ ਨਹੀਂ ਤੋੜਿਆ
ਹਾਂ, ਪਰ ਉਸਨੇ ਬਿਲਕੁਲ ਬਿਲਕੁਲ ਉਹ ਗੁਰੂ ਘਰ ਦਾ, ਗੁਰੂ ਦਾ ਜਿਹੜਾ ਹੁਕਮ ਸੀ ਉਸ ਤੋਂ ਥਿੜਕਿਆ ਨਹੀਂ ਹੈ।
ਨਾ
ਉਹਨੇ ਨਸ਼ੇ ਦੀ ਪੰਡ ਆਪਣੇ ਸਿਰਾਂ ਤੇ ਨਹੀਂ ਰੱਖੀ, ਲੇਕਿਨ ਜਾਨ ਤੱਕ ਬਾਹਰ।
ਨਾ, ਜਾਨ ਦਿੱਤੀ, ਹਾਂ ਜਾਨ ਦਿੱਤੀ।
ਅੱਛਾ,
ਹੁਣ ਜਦ ਇਹ ਮਤਲਬ ਬੰਦਾ ਇਹ ਇੱਥੇ ਪਤਾ ਨਹੀਂ ਮਰਿਆ, ਪਤਾ ਨਹੀਂ ਫੂਕਿਆ, ਉਹਦਾ ਕੋਈ ਪਤਾ ਨਹੀਂ ਆਪਾਂ ਨੂੰ।
ਹਾਂ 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 ਹਾਂ
ਉਹ ਬਜ਼ੁਰਗਾਂ ਨੇ ਵਿਚਾਰਾ ਉਹ ਦਾਹ ਪਤਾ ਨਹੀਂ ਕਿਵੇਂ ਕਰਿਆ ਨਾ ਕਰਿਆ।
ਹਾਂ ਹਾਂ
ਇਹਦੇ ਚਾਰ ਭੈਣਾਂ ਨੇ ਇਹ ਬਾਬੇ ਦੀਆਂ, ਉਹਨਾਂ ਨੂੰ ਪਿੰਡ ਸੀਗੇ ਬਰਨਾ, ਉਹ ਬਰਨਾ ਪਹੁੰਚੀ ਗਏ।
ਅੱਛਾ ਜੀ, ਹਾਂ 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 ਹਾਂ
ਫੇਰ ਕਿਸੇ ਨੇ ਦੱਸਿਆ ਵੀ ਉਹ ਪਿੰਡ ਬਾਰਨ ਹੈ। ਫਿਰ ਉਹ ਬਾਰਨ ਆਇਆ, ਬਾਰਨ ਆ ਕੇ ਪੁੱਛਿਆ ਸਰਪੰਚ, ਸਰਪੰਚ ਸਾਡੇ ਕੋਲ ਸੀ।
ਹਾਂ
ਉਹ ਕਹਿੰਦੇ ਵੀ ਇੱਥੇ ਬੱਕਰੀਆਂ ਬਹਿੰਦੀਆਂ ਨੇ, ਭੇਡਾਂ ਬਹਿੰਦੀਆਂ ਨੇ, ਵੀ ਇੱਥੇ ਸਫਾਈ ਰੱਖੋ, ਨਹੀਂ ਇੱਥੋਂ ਪਿੰਡ ਫੇਰ ਚਲਾ ਜਾਊਗਾ।
ਆਹਾ ਹਾਂ ਹਾਂ ਹੂੰ
ਉੱਥੇ ਬਜ਼ੁਰਗਾਂ ਨੇ ਸਫਾਈ ਕਰਾਤੀ।
ਹਾਂ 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 ਜੀ,
ਫੇਰ ਉਹਨੂੰ ਦਿਖਾਈ ਦਿਆ ਵੀ ਇੱਥੇ ਛੋਟਾ ਜਿਹਾ ਕਮਰਾ ਪਾ ਦਿਓ, ਮੇਰੀ ਸਮਾਧ ਬਣਾ ਦਿਓ।
ਆਏ ਹਾਏ ਆਏ ਰੱਬਾ,
ਤੁਹਾਡੀਆਂ ਸੁੱਖਾਂ ਮੰਗ ਕੀ ਹੈ?
ਹਾਂ ਹਾਂ, ਵਾਹ ਜੀ ਵਾਹ,
ਇੱਕ ਥੈਲੀ ਨੂਣ ਦੀ, ਇੱਕ ਝਾੜੂ। ਪੈਸਾ ਬਾਹਰ ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਸਾਰੋਂ ਆ ਰਿਹਾ।
ਹਾਂ ਬਿਲਕੁਲ। ਅੱਛਾ ਵੀਰ ਜੀ, ਇੱਕ ਪ੍ਰਸ਼ਨ ਹੋਰ ਹੈ। ਅੱਜ ਕੱਲ ਤੁਹਾਨੂੰ ਤੁਸੀਂ ਵੀ ਦੇਖ ਰਹੇ ਹੋ, ਪਹਿਲਾਂ ਪ੍ਰਵਾਸੀ ਮਜ਼ਦੂਰ ਪਿੰਡਾਂ ਦੇ ਵਿੱਚ ਵੀ ਹੈ, ਸ਼ਹਿਰਾਂ ਦੇ ਵਿੱਚ ਵੀ ਹੈ।
ਹੂੰ
ਕੱਲ ਵੀ ਉਹਨਾਂ ਨੇ ਲੁਧਿਆਣੇ ਦੇ ਵਿੱਚ ਇੱਕ ਕਤਲ ਕਰ ਦਿੱਤਾ ਨੌਜਵਾਨ ਦਾ।
ਗਲਤ ਹੈ,
ਕਿਤੇ ਨਾ ਕਿਤੇ ਕੁਝ ਲੋਕਾਂ ਦੀ ਗਲਤੀ ਕਰਕੇ ਟਾਰਗੇਟ ਸਾਰਿਆਂ ਤੇ ਆਉਂਦੇ ਆ, ਗੱਲਬਾਤ ਸਾਰਿਆਂ ਤੇ ਆਉਂਦੀ ਹੈ।
ਆਉਂਦੇ ਨਹੀਂ ਆਉਂਦੇ ਸਾਰੇ।
ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਜੀ ਬਹੁਤ ਮਾੜਾ ਕੰਮ ਹੈ।
ਹੂੰ
ਦੇਖੋ ਬੱਚਾ ਮਾਰਿਆ, ਜੇ ਚਲੋ ਕੋਈ ਗਲਤੀ ਵਲਤੀ ਚਾਰ ਬੰਦੇ ਇਕੱਠੇ ਕਰਕੇ ਉਹਨਾਂ ਨਿਬੇੜ ਦੋ,
ਹਾਏ ਜੀ, ਨਿਬੇੜ ਦਿਓ।
ਸਹੀ ਗੱਲ, ਹਾਂ ਨਿਬੇੜ ਦੋ।
ਯੈਸ, ਸਿਆਣੀ ਗੱਲ ਹੈ ਹਰਨੇਕ ਜੀ, ਬਿਲਕੁਲ
ਸਾਡੇ ਵੀ ਰੌਲੇ ਰੌਲੇ ਹੁੰਦੇ ਰਹਿੰਦੇ ਨੇ।
ਜੀ।
ਅਸੀਂ ਇਹਨੂੰ ਪਹਿਲਾਂ ਕਹਿੰਦੇ ਆ ਵੀ ਕੋਠੀ ਬੁਲਾ ਲੈਂਦੇ ਆ, ਕੋਠੀ ਬੁਲਾ ਕੇ ਇਹਦੀ ਗਲਤੀ ਹੈ, ਉਹਦੀ ਗਲਤੀ ਕੱਢਦੇ ਆ, ਪਰ ਪੁਲਿਸ ਵਾਲਿਆਂ ਨੂੰ ਪੈਣ ਦੇਣਾ ਹੈਗਾ।
ਹਾਂ, ਉਹਦੀ ਗਲਤੀ ਕੱਢਦੇ। ਮੈਂ ਉਹੀ ਗੱਲ ਕਰਦਾ ਵੀ ਕਿਤੇ ਨਾ ਕਿਤੇ ਇੱਕ ਬੰਦੇ ਕਰਕੇ ਹੁਣ ਪ੍ਰਵਾਸੀ ਮਜ਼ਦੂਰ ਪੂਰੇ ਪੰਜਾਬ ਦੇ ਵਿੱਚ ਹੈ, ਹੁਣ ਉਂਗਲੀ ਸਾਰਿਆਂ ਤੇ ਉੱਠ ਰਹੀ ਹੈ, ਮੁਸੀਬਤ ਸਾਰਿਆਂ ਨੂੰ ਸਾਹਮਣੇ ਕਰਨੀ ਪੈ ਰਹੀ ਹੈ।
ਹਾਂ ਹੈਗਾ, ਉੱਠ ਰਹੀ ਉੱਠ ਰਹੀ। ਹਾਂ ਬਹੁਤ ਔਖਾ ਜੀ।
ਕੀ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ ਇਹ ਤਾਂ ਬਹੁਤ ਮਾੜਾ ਕੰਮ ਆ ਜੀ, ਜਿਹੜਾ ਬੱਚਾ ਮਾਰ ਰਿਹਾ, ਬੜਾ ਹੀ ਗਲਤ ਤਕਲੀਫ ਹੈ, ਸਾਨੂੰ ਵੀ ਤਕਲੀਫ ਹੈ।
ਹੂੰ ਹਾਏ ਹੂੰ ਬਿਲਕੁਲ
ਆਪਣੇ ਮਾੜਾ ਕੰਡਾ ਲੱਗੇ ਆਪਾਂ ਭੱਜਾਂਗੇ ਡਾਕਟਰਾਂ ਕੋਲ ਨੂੰ ਵੀ ਇਹਦਾ ਦੁੱਖ ਨਿਕਲ ਜੇ।
ਜੀ, ਬਿਲਕੁਲ ਨਿਕਲ ਜਾਏ, ਬਿਲਕੁਲ।
ਬਿਲਕੁਲ, ਮੇਰੇ ਨਾਲ ਇੱਕ ਵੀਰ ਹੋਰ ਜੁੜ। ਤੁਹਾਡਾ ਕੀ ਨਾਮ ਹੈ ਸਰ?
ਧਰਮ ਸਿੰਘ।
ਹਾਂਜੀ,
ਧਰਮਾ ਸਿੰਘ।
ਧਰਮ ਸਿੰਘ ਜੀ।
ਧਰਮਾ ਸਿੰਘ। ਧਰਮਾ ਸਿੰਘ, ਇਸੇ ਪਿੰਡ ਦੇ ਹੋ?
ਹਾਂਜੀ।
ਹਾਂ ਜੀ, ਉਰੀ ਦੇ ਆ ਜੀ।
ਕੀ ਕਰਦੇ ਹੋ ਤੁਸੀਂ ਸਰ?
ਮੈਂ ਵਿਹਲੇ ਦਿਹਾੜੀ ਜੀ ਖੁੱਲੀ।
ਦਿਹਾੜੀ ਟੱਪਾ ਕਰ ਲੈਂਦੇ ਹੋ।
ਹਾਂ ਜੀ, ਬਸ।
ਇਸ ਪਿੰਡ ਦੇ ਵਿੱਚ ਕਿੰਨੇ ਸਾਲਾਂ ਤੋਂ ਰਹਿ ਰਹੇ ਹੋ ਤੁਸੀਂ?
ਕੌਣ?
ਪੁਰਾਣਾ ਹੀ ਹੈ ਤਾਂ, ਬਹੁਤ ਪੁਰਾਣਾ ਹੈ।
ਮੈਂ ਤਾਂ ਪੁਰਾਣਾ ਜੀ, ਮੈਂ ਤਾਂ ਜਰਮੇ ਸਾਡਾ ਉਰੇ ਹੈ।
ਅੱਛਾ ਅੱਛਾ ਅੱਛਾ, ਜਨਮ ਹੀ ਇੱਥੇ ਦਾ ਤੁਹਾਡਾ।
ਹਾਂ।
ਕੀ ਕਹਿਣਾ ਚਾਹੁੰਦੇ ਹੋ ਇਸ ਪਿੰਡ ਦੇ ਬਾਰੇ ਦੇ ਵਿੱਚ? ਬਹੁਤ ਸੋਹਣਾ ਪਿੰਡ ਬਣਾਇਆ ਤੁਸੀਂ, ਇਸ ਪੰਚਾਇਤ ਦੀ ਬਹੁਤ ਵੱਡੀ ਹਿੰਮਤ ਹੈ ਇਹ।
ਹਾਂ ਜੀ। ਬਸ ਆਈ ਵੀ ਵਧੀਆ ਥਾਂ ਤੇ ਚੱਲ ਰਿਹਾ ਕੰਮ।
ਹਾਂਜੀ ਹਾਂ, ਦੇਖੋ ਕੈਮਰੇ ਲੱਗੇ ਹੋਏ ਨੇ ਗਰਮੀਆਂ ਦੇ ਵਿੱਚ।
ਜੀ। ਅੱਛਾ ਜੀ।
ਚਾਰ ਅ, ਪੰਜ ਧਰਮਸ਼ਾਲਾ ਨੇ,
ਆ ਦੇਖੋ ਲੱਗੇ ਹੋਏ।
ਹਾਂ,
ਪੰਜਾਂ 'ਚ ਏਸੀ ਏਸੀ ਲੱਗਿਆ ਹੋਇਆ।
ਅੱਛਾ, ਪੰਜ ਧਰਮਸ਼ਾਲਾ ਨੇ।
ਹਾਂ, ਨਵੇਂ ਅਸੀਂ ਲੋਏ ਆਪ।
ਹਾਏ ਹਾਏ।
ਉਹਨਾਂ 'ਚ ਚਾਲੀ ਕੁਰਸੀਆਂ
ਸੱਤ ਮੜੀਆਂ ਨੇ,
ਹਾਂ
ਤੇ ਆਪਣਾ ਵਿੱਚ ਉਹਦਾ ਕੈਮਰਾ
ਸੱਤ।
ਹਾਂ ਹਾਂ,
ਸਾਰੇ ਦਾ ਉੱਪਰ ਸੋਲਣ।
ਬਹੁਤ ਵਧੀਆ ਜੀ। ਜੀ ਜੀ। ਸੋ ਹਰਨੇਕ ਜੀ ਨੇ ਦੱਸਿਆ ਕਿ ਇਸ ਪਿੰਡ ਦੀ ਸੱਥ ਬਾਰੇ ਦੱਸਿਆ ਹੈ ਔਰ ਖਾਸ ਕਰਕੇ ਇਹਨਾਂ ਨੇ ਗੱਲ ਦੱਸੀ ਹੈ ਸ਼ਹੀਦ ਬਾਬਾ ਜੈ ਸਿੰਘ ਖਲਕਟ ਖਲਕਟ ਜੀ ਦੀ ਸ਼ਹਾਦਤ ਨੂੰ ਇਹਨਾਂ ਨੇ ਯਾਦ ਕੀਤਾ ਹੈ ਕਿ ਮਤਲਬ ਉਹ ਆਪਣੇ ਗੁਰੂ ਦੇ ਨਾਲ ਕੀਤੇ ਹੋਏ ਬਚਨਾਂ ਤੋਂ ਪਿੱਛੇ ਨਹੀਂ ਹਟਿਆ, ਪਰ ਉਸਨੇ ਆਪਣੀ ਬੰਦ-ਬੰਦ ਜਿਹੜਾ ਹੈ ਸਰੀਰ ਦੀ ਖੱਲ ਕਟਵਾ ਦਿੱਤੀ, ਖੱਲ ਕੱਟ ਔਰ ਜਿੱਥੋਂ ਜਿੱਥੋਂ ਮਤਲਬ ਉਹਨਾਂ ਨੇ ਸੀ ਤੱਕ ਨਹੀਂ ਕੀਤੀ ਔਰ ਗੁਰੂ ਦੇ ਨਾਲ ਉਹ ਹਮੇਸ਼ਾ ਇੱਕਮਿਕ ਰਹੇ ਨੇ, ਗੁਰੂ ਦੇ ਕੀਤੇ ਹੋਏ ਕੌਲ ਜਿਹੜੇ ਬਚਨ ਨੇ ਉਹਨਾਂ ਨੂੰ ਨਿਭਾਇਆ ਹੈ।
ਨਾ। ਕਟਵਾਇਆ ਨਿਭਾਏ।
ਸੋ ਬਾਰਨ ਪਿੰਡ ਦੀ ਅਸੀਂ ਹਮੇਸ਼ਾ ਦੁਆ ਮੰਗਦੇ ਹਾਂ ਜੀ, ਅਕਾਲ ਪੁਰਖ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਕਿ ਇੱਥੇ ਦਾ ਭਾਈਚਾਰਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ, ਇੱਕ ਦੂਜੇ ਨਾਲ ਪਿਆਰ ਤੇ ਮੁਹੱਬਤ ਦੇ ਨਾਲ ਰਹਿਣ, ਕਿਸੇ ਵੀ ਤਰ੍ਹਾਂ ਦਾ ਇੱਕ ਦੂਜੇ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵਿਤਕਰਾ ਨਾ ਹੋਵੇ। ਔਰ ਖਾਸ ਕਰਕੇ ਪੰਚਾਇਤਾਂ ਦੇ ਜੋ ਕੰਮਕਾਰ ਨੇ ਉੱਥੇ ਕਰਵਾਏ ਨੇ, ਪਿੰਡ ਨੂੰ ਪੂਰੀ ਤਰ੍ਹਾਂ ਕੈਮਰੇ ਲਾ ਕੇ ਪੂਰੀ ਤਰ੍ਹਾਂ ਮਤਲਬ ਜਿਹੜਾ ਕੀਤਾ ਹੋਇਆ ਹੈ। ਹੁਣ ਜੀ ਲਾਈਟਾਂ ਲੱਗੀਆਂ ਹੋਈਆਂ ਨੇ ਪਿੰਡ ਦੇ ਵਿੱਚ, ਬੜੀਆਂ ਧਰਮਸ਼ਾਲਾ ਜਿਹੜੀਆਂ ਨੇ ਉਹ ਪੰਜ ਧਰਮਸ਼ਾਲਾ ਨੇ, ਪੰਜੇ ਹੀ ਧਰਮਸ਼ਾਲਾ ਦੇ ਵਿੱਚ ਏਸੀ ਤੱਕ ਲੱਗੇ ਹੋਏ ਨੇ।
ਲਾਈਟਾਂ ਲਾਈਆਂ ਨੇ, ਲਾਈਟਾਂ ਚਾਰ ਸੌ।
ਇਹ ਹਰਨੇਕ ਸਿੰਘ ਜੀ ਜਿਹੜੇ ਕਿ ਇਸ ਸਮੇਂ ਪਿੰਡ ਦੇ ਵਸਨੀਕ ਨੇ, ਸਰਪੰਚ ਵੀ ਰਹਿ ਚੁੱਕੇ ਹੋ ਤੁਸੀਂ?
ਸਾਡਾ ਚਾਚਾ ਸਰਪੰਚ ਹੈ ਜੀ, ਅਸੀਂ ਜਾਣੀ ਨਾਲ ਲਾ ਕੇ ਕਰਾ ਦਿੰਦੇ ਆ।
ਅੱਛਾ ਜੀ, ਹਾਂ ਹਾਂ ਹਾਂ। ਸੋ ਇਸ ਕਰਕੇ ਦੋਸਤੋ ਇਸ ਤਰ੍ਹਾਂ ਦੇ ਪਿੰਡ ਦੀਆਂ ਉਦਾਹਰਨਾਂ ਅਸੀਂ ਹੋਰ ਪਿੰਡਾਂ ਵਿੱਚ ਵੀ ਵਿਚਰਾਂਗੇ, ਕਿਉਂਕਿ ਪਿੰਡ ਜਿਹੜਾ ਹੈ ਉਹ ਸਾਡੀ ਜਾਨ ਹੈ, ਜਿੰਦ ਹੈ, ਕਿਉਂਕਿ ਸਾਡਾ ਵੀ ਪਿਛੋਕੜ ਜਿਹੜਾ ਉਹ ਪਿੰਡ ਹੈ।
ਹੂੰ।
ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਿੰਡ ਬਾਰਨ ਦੀ ਇਸ ਸੱਥ ਚੋਂ।